ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਕੁਝ ਬਣਾਉਣ ਲੱਗੇ ਸੀ ਟੇਸਟੀ। ਉਹਦੇ ਲਈ ਆਪਾਂ ਨੇ ਬ੍ਰੈਡ ਲਏ, ਜਿਨ੍ਹਾਂ ਨੂੰ ਆਪਾਂ ਤਵੇ ਦੇ ਉੱਪਰ ਰੱਖ ਕੇ ਗਰਮ ਕਰਾਂਗੇ, ਚੰਗੀ ਤਰ੍ਹਾਂ ਸੇਕ ਲਾਂਗੇ ਇਹਨਾਂ ਨੂੰ, ਕਰੰਚੀ ਜੇ ਕਰਨਾ ਆਪਾਂ ਨੇ। ਤੇ ਤੁਸੀਂ ਚਾਹੋ ਤਾਂ ਇਹਨਾਂ ਨੂੰ ਫਰਾਈ ਵੀ ਕਰ ਸਕਦੇ ਹੋ, ਤੇ ਉਹਦੇ ਲਈ ਤੁਸੀਂ ਗੈਸ ਸਲੋ ਕਰਕੇ ਇਹਨਾਂ ਨੂੰ ਫਰਾਈ ਕਰਨਾ ਜੇ ਤੁਸੀਂ ਫਰਾਈ ਕਰਨਾ, ਪਰ ਮੈਂ ਬਿਨਾਂ ਘਿਓ ਤੇਲ ਤੋਂ ਬਣਾ ਰਹੀ ਹਾਂ ਤਾਂ ਕਰਕੇ। ਤੇ ਇਹਨਾਂ ਨੂੰ ਇਦਾਂ ਹੀ ਆਪਾਂ ਦਬਾ ਦਬਾ ਕੇ ਸੇਕ ਲੈਣਾ ਹੈ, ਉਲਟ ਪੁਲਟ ਕਰਕੇ। ਤੇ ਜਦੋਂ ਇਹ ਸਿੱਕ ਜਾਣਗੇ ਚੰਗੀ ਤਰ੍ਹਾਂ, ਆਪਾਂ ਉਤਾਰ ਲੈਣੇ। ਫਿਰ ਦੂਸਰੇ ਬ੍ਰੈਡ ਆ ਜਿਹੜੇ, ਉਹਨਾਂ ਨੂੰ ਗਰਮ ਕਰ ਲਾਂਗੇ। ਇਦਾਂ ਹੀ ਕਰਕੇ ਆਪਾਂ ਸਾਰੇ ਬ੍ਰੈਡ ਆ ਜਿਹੜੇ, ਉਹ ਤਿਆਰ ਕਰ ਲੈਣੇ ਆ। ਤੇ ਮੈਂ ਛੋਟੀ ਗੈਸ ਤੇ ਬਣਾ ਰਹੀ ਹਾਂ, ਮੀਡੀਅਮ ਹੀ ਗੈਸ ਆਪਣੀ ਚੱਲ ਰਹੀ ਆ। ਤੇ ਹੁਣ ਆਪਾਂ ਨੇ ਬ੍ਰੈਡ ਦੇਖੋ ਇਦਾਂ ਕਰਕੇ ਆਪਣੇ ਸਾਰੇ ਸੇਕ ਸੇਕ ਕੇ ਤਿਆਰ ਕਰ ਲੈਣੇ ਆ। ਤੇ ਫਿਰ ਇਹਨਾਂ ਨੂੰ ਸੇਕਣ ਤੋਂ ਬਾਅਦ ਆਪਾਂ ਠੰਡੇ ਵੀ ਕਰਨਾ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਰੱਖਾਂਗੇ ਕੜਾਹੀ ਗੈਸ ਤੇ, ਤੇ ਇਹਦੇ ਵਿੱਚ 1 ਤੋਂ 2 ਚਮਚ ਤੁਸੀਂ ਤੇਲ ਘਿਓ ਪਾ ਸਕਦੇ ਹੋ। ਉਹਦੇ ਬਾਅਦ ਇਹਨੂੰ ਪਿਆਜ਼ ਨੂੰ ਪਾਵਾਂਗੇ। ਇੱਕ ਪਿਆਜ਼ ਲਿਆ ਆਪਾਂ ਨੇ ਕੱਟਿਆ ਹੋਇਆ, ਨਾ ਬਾਹਲਾ ਬਰੀਕ ਨਾ ਮੋਟਾ, ਤੇ ਥੋੜ੍ਹੀ ਜਿਹੀ ਹਰੀ ਮਿਰਚ ਤੇ ਟਮਾਟਰ ਪਾਵਾਂਗੇ, ਠੀਕ ਹੈ। ਜਿੰਨਾ ਚਿਰ ਆਪਣਾ ਸਮਾਨ ਪੱਕ ਰਿਹਾ, ਆਪਾਂ ਨੂੰ ਜਿਹੜੇ ਬ੍ਰੈਡ ਆ ਉਹਨਾਂ ਦੇ ਪੀਸਿਸ ਕੱਟ ਲਵਾਂਗੇ। ਤੁਸੀਂ ਆਪਦੀ ਚੋਇਸ ਦੇ ਕੱਟ ਸਕਦੇ ਹੋ, ਜਿਵੇਂ ਵੀ ਤੁਹਾਨੂੰ ਪਸੰਦ ਹੋਣ, ਹੈ ਨਾ। ਤੇ ਮੈਂ ਇੱਧਰ ਬ੍ਰੈਡ ਦੇ ਪੀਸਿਸ ਕਰ ਲਏ। ਉਹ ਤੋਂ ਬਾਅਦ ਆਪਾਂ ਨੇ ਲਈ ਆ ਟਮੈਟੋ ਸੌਸ ਤੇ ਲਸਣ ਅਦਰਕ ਦਾ ਪੇਸਟ ਤੇ ਮਿਓਨੀਜ਼, ਤਿੰਨ ਚੀਜ਼ਾਂ ਲਈਆਂ ਨੇ। ਤੇ ਇੱਥੇ ਤੁਸੀਂ ਮਸਾਲੇ ਆਪਦੀ ਚੋਇਸ ਦੇ ਐਡ ਕਰ ਸਕਦੇ ਹੋ, ਜੋ ਵੀ ਤੁਸੀਂ ਪਾਉਣਾ ਚਾਹੋ ਇਹਦੇ ਵਿੱਚ, ਨਮਕ, ਮਿਰਚ, ਹਲਦੀ, ਗਰਮ ਮਸਾਲਾ, ਧਨੀਆ ਪਾਊਡਰ ਤੇ ਚਾਟ ਮਸਾਲਾ, ਜੋ ਵੀ ਤੁਹਾਨੂੰ ਪਸੰਦ ਹੋਵੇ। ਮਸਾਲੇ ਪਾਉਣ ਤੋਂ ਬਾਅਦ ਮੈਂ ਅਦਰਕ ਲਸਣ ਦਾ ਪੇਸਟ ਪਾਇਆ ਥੋੜ੍ਹਾ ਜਿਹਾ। ਉਸ ਤੋਂ ਬਾਅਦ ਇਹ 'ਚ ਪਾਵਾਂਗੇ ਆਪਾਂ ਟਮੈਟੋ ਸੌਸ, ਤੇ ਇਹਨੂੰ 3 ਤੋਂ 4 ਮਿੰਟ ਪਕਾ ਕੇ ਤੇ ਬਸ ਜਿਹੜੇ ਬ੍ਰੈਡ ਆਪਾਂ ਕੱਟ ਕੇ ਪੀਸ ਰੱਖੇ, ਉਹਨਾਂ ਨੂੰ ਮਿਕਸ ਕਰ ਦੇਵਾਂਗੇ। ਇਹਨਾਂ ਨੂੰ ਵੀ ਥੋੜ੍ਹਾ ਜਿਹਾ ਪਕਾਵਾਂਗੇ। ਉਹ ਤੋਂ ਬਾਅਦ ਇਹਦੇ ਉੱਤੇ ਪਾਵਾਂਗੇ ਆਪਾਂ ਵਾਈਟ ਵਾਲੇ ਤਿਲ, ਜਿਹੜੇ ਚਿੱਟੇ ਤਿਲ ਹੁੰਦੇ ਆ। ਇਹ ਆਪਸ਼ਨਲ ਆ, ਤੁਸੀਂ ਪਾ ਸਕਦੇ ਹੋ, ਨਹੀਂ ਆ ਤਾਂ ਸਕਿੱਪ ਵੀ ਕਰ ਸਕਦੇ ਹੋ, ਹੈ ਨਾ। ਤੇ ਮਿਓਨੀਜ਼ ਵੀ ਤੁਸੀਂ ਤੁਹਾਡੀ ਚੋਇਸ ਆ, ਜੇ ਤੁਹਾਡੇ ਕੋਲ ਹੈਗੀ ਤਾਂ ਬਾਅਦ 'ਚ ਯੂਜ਼ ਕਰ ਲਿਓ, ਨਹੀਂ ਆ ਤਾਂ ਸਕਿੱਪ ਕਰ ਸਕਦੇ ਹੋ। ਇਹ ਆਪਣੇ ਬਣ ਕੇ ਬਿਲਕੁਲ ਤਿਆਰ ਹੋ ਗਏ ਆ ਤੇ ਇਹਨਾਂ ਨੂੰ ਆਪਾਂ ਸਰਵ ਕਰਾਂਗੇ ਇੱਕ ਪਲੇਟ ਦੇ ਵਿੱਚ। ਬ੍ਰੈਡ ਆਪਾਂ ਕੱਢ ਲਏ ਆ, ਜਿੰਨੇ ਕੁ ਤੁਸੀਂ ਖਾਣੇ ਆ ਉਸ ਹਿਸਾਬ ਨਾਲ ਤੁਸੀਂ ਪਾ ਲਿਓ। ਮੇਰੇ ਬੱਚਿਆਂ ਦੇ ਆਉਣ ਦਾ ਟਾਈਮ ਹੋ ਗਿਆ ਸੀ, ਉਹਨਾਂ ਲਈ ਪਾ ਰਹੀ ਸੀ। ਉੱਪਰ ਦੀ ਆਪਾਂ ਪਾਵਾਂਗੇ ਮਿਓਨੀਜ਼। ਮੈਂ ਦੇਖਿਆ ਤਾਂ ਬਹੁਤ ਜ਼ਿਆਦਾ ਥਿੱਕ ਸੀਗੀ ਦੇਖੋ, ਤੇ ਫਿਰ ਮੈਨੂੰ ਲੱਗਾ ਇਹ ਪਾਉਣੀ ਠੀਕ ਨਹੀਂ ਹੈਗੀ ਗੀ। ਮੈਂ ਫਿਰ ਇਹਨੂੰ ਕੌਲੀ ਦੇ ਵਿੱਚ ਪਾਇਆ ਤੇ ਥੋੜ੍ਹਾ ਜਿਹਾ ਦੁੱਧ ਪਾਇਆ ਤੇ ਇਹਨੂੰ ਚੰਗੀ ਤਰ੍ਹਾਂ ਘੁਮਾਇਆ, ਠੀਕ ਆ। ਥੋੜ੍ਹਾ ਜਿਹਾ 1 ਤੋਂ 2 ਤੁਪਕੇ ਦੁੱਧ ਦੇ ਪਾ ਕੇ ਉਹਨਾਂ ਨੂੰ, 2 ਚਮਚ ਦੁੱਧ ਦੇ ਪਾ ਕੇ 2-4 ਮਿੰਟ ਚੰਗੀ ਤਰ੍ਹਾਂ ਘੁਮਾਉਣਾ ਤੇ ਇਦਾਂ ਦੀ ਬਣ ਕੇ ਇਹ ਤਿਆਰ ਹੋ ਜੂਗੀ, ਠੀਕ ਹੈ। ਤੇ ਫਿਰ ਇਹਨੂੰ ਥੋੜ੍ਹੀ ਥੋੜ੍ਹੀ ਆਪਾਂ ਉੱਪਰ ਪਾ ਲਵਾਂਗੇ ਬ੍ਰੈਡ ਦੇ, ਤੇ ਨਾਲ ਪਾ ਦਾਂਗੇ ਥੋੜ੍ਹੇ ਜਿਹੇ ਚਿੱਟੇ ਤਿਲ।
ਤੇ ਤੁਸੀਂ ਵੀ ਇੱਕ ਵਾਰੀ ਬਣਾ ਕੇ ਆਪਣੇ ਘਰੇ ਜ਼ਰੂਰ ਟਰਾਈ ਕਰਿਓ ਤੇ ਤੁਸੀਂ ਮੈਨੂੰ ਦੱਸਿਓ ਜਦੋਂ ਤੁਸੀਂ ਆਪਣੇ ਘਰੇ ਆਪਣੇ ਤਰੀਕੇ ਨਾਲ ਬਣਾਈ ਤਾਂ ਤੁਹਾਨੂੰ ਇਹ ਕਿੱਦਾਂ ਦੀ ਲੱਗੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਆ, ਵਧੀਆ ਲੱਗਦੀ ਆ, ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। Thank you for watching.